ਦੁਸ਼ਹਿਰੇ ਦੇ ਦਿਨ ਚੋਰਾਂ ਨੇ ਘਰ ਚੋਂ ਲੱਖਾਂ ਰੁਪਏ ਦੇ ਗਹਿਣੇ ਕੀਤੇ ਚੋਰੀ।
ਅਸੀਂ ਸ਼ੋਪ 'ਤੇ ਸੀਗੇ, ਮੱਥਾ ਟੇਕ ਕੇ ਸ਼ੋਪ 'ਤੇ ਚਲੇ ਗਏ ਸੀਗੇ ਅਤੇ ਘਰ ਕੋਈ ਹੈ ਨਹੀਂ ਸੀਗਾ। ਸਾਨੂੰ ਮੰਨ ਲਓ ਛੋਟੇ ਬ੍ਰਦਰ ਦੀ ਮਿਸਿਸ ਸੀ ਘਰ, ਉਹਨਾਂ ਦਾ ਟੈਲੀਫੋਨ ਆਇਆ ਵੀ ਘਰ ਕੋਈ ਬੰਦਾ ਆ ਗਿਆ ਅਤੇ ਉਹ ਸਾਰਾ ਮਤਲਬ ਕਿ ਪੋਚ ਪੋਚ ਕਰਕੇ ਸਾਰਾ ਕੁਛ ਖੰਡਿਆ ਕੇ, ਲੋਕ ਤੋੜ ਕੇ ਅਲਮਾਰੀਆਂ ਦੇ ਵੀ ਉਹ ਸੋਨਾ ਸੱਪਾ ਸਾਰਾ ਕੁਛ ਲੈ ਗਿਆ।
ਪਰਿਵਾਰ ਦਾ ਕਰੀਬ 70 ਲੱਖ ਰੁਪਏ ਦਾ ਹੋਇਆ ਨੁਕਸਾਨ।
12:25 'ਤੇ ਮੈਂ ਜਦੋਂ ਉੱਠੀ, ਮੈਂ ਆਪਣੇ ਕਮਰੇ ਦੇ ਵਿੱਚੋਂ ਕੱਪੜੇ ਇਕੱਠੇ ਕਰਕੇ ਜਦੋਂ ਮੈਂ ਬਾਹਰ ਨੂੰ ਆਈ ਤਾਂ ਗਲੀ ਦਾ ਦਰਵਾਜ਼ਾ ਖੁੱਲ੍ਹਾ ਪਿਆ ਸੀਗਾ ਅਤੇ ਪਿਛਲਾ ਕਮਰਾ ਖੁੱਲ੍ਹਾ ਪਿਆ ਸੀ, ਸਾਰੇ ਕੱਪੜੇ ਸਿੱਟੇ ਪਏ ਸੀ, ਅਲਮਾਰੀਆਂ ਬਿਲਕੁਲ ਫਰੋਲ ਕੇ ਸਾਰਾ ਗਹਿਣਾ ਪੱਤਾ ਜੋ ਵੀ ਸੀ ਸਾਡਾ ਕੈਸ਼ ਸਾਰਾ ਕੁਛ ਬਾਹਰੋਂ ਸਿੱਟ ਕੇ ਬਾਹਰ ਕੱਢਿਆ ਹੋਇਆ ਸੀ।
ਚੋਰ ਘਰ ਦੇ ਵਿੱਚੋਂ 60 ਤੋਲੇ ਸੋਨਾ ਚਾਂਦੀ ਅਤੇ 50,000 ਰੁਪਏ ਦੀ ਨਕਦੀ ਲੈ ਕੇ ਹੋਏ ਫਰਾਰ।
ਜਦੋਂ ਅਸੀਂ ਇੱਧਰ ਆ ਕੇ ਦੇਖਿਆ ਤਾਂ ਮਤਲਬ ਮੇਰੀ ਦੇਵਰਾਨੀ ਦਾ 40 ਤੋਲੇ ਸੋਨਾ, ਮੰਮੀ ਦਾ, ਮੇਰੇ ਮਦਰ ਇਨ ਲੋ ਦਾ 20 ਤੋਲੇ ਸੋਨਾ ਔਰ ਸਾਰਾ ਕੈਸ਼, ਕੁਛ ਵੀ ਨਹੀਂ ਸੀਗਾ ਅਲਮਾਰੀਆਂ।
ਚੋਰੀ ਦੀ ਵਾਰਦਾਤ ਤੋਂ ਬਾਅਦ ਸ਼ਹਿਰ 'ਚ ਬਣਿਆ ਸਹਿਮ ਦਾ ਮਾਹੌਲ।
ਗੀਤਾ ਭਵਨ ਦੇ ਕੋਲੇ ਇੱਕ ਪਰਿਵਾਰ ਦੇ ਘਰੇ ਚੋਰੀ ਦੀ ਘਟਨਾ ਵਾਪਰੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ ਕੌਰ। ਦੁਸ਼ਹਿਰੇ ਦੇ ਤਿਉਹਾਰ ਵਾਲੇ ਦਿਨ ਸ਼ਹਿਰ ਦੇ ਕੋਨੇ-ਕੋਨੇ ਦੇ ਵਿੱਚ police ਮੌਜੂਦ ਹੁੰਦੀ ਹੈ, ਫਲੈਗ ਮਾਰਚ ਕੱਢੇ ਜਾਂਦੇ ਨੇ, ਲੋਕਾਂ ਦੀ ਸੁਰੱਖਿਆ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ। ਇਸ ਦੇ ਬਾਵਜੂਦ ਵੀ ਚੋਰੀ ਦੀਆਂ ਕਈ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਜੋ ਸਭ ਨੂੰ ਹੈਰਾਨ ਕਰ ਦਿੰਦੀਆਂ ਨੇ। ਚੋਰੀ ਵਾਲੀ ਘਟਨਾ ਬਰਨਾਲੇ ਦੇ ਆਬਾਦੀ ਵਾਲੇ ਗੀਤਾ ਭਵਨ ਦੇ ਰਿਹਾਇਸ਼ੀ ਇਲਾਕੇ ਤੋਂ ਸਾਹਮਣੇ ਆਈ ਹੈ, ਜਿੱਥੇ ਦੁਸ਼ਹਿਰੇ ਵਾਲੇ ਦਿਨ ਦੁਪਹਿਰ ਦੇ ਸਮੇਂ ਚੋਰਾਂ ਦੇ ਵੱਲੋਂ ਘਰ ਦੇ ਵਿੱਚ ਲੱਖਾਂ ਰੁਪਏ ਦੇ ਗਹਿਣੇ ਅਤੇ ਨਕਦੀ ਚੋਰੀ ਕੀਤੀ ਗਈ। ਇਸ ਮੌਕੇ ਘਰ ਦੀ ਮਾਲਕਿਨ ਪੂਨਮ ਜਿੰਦਲ ਨੇ ਦੱਸਿਆ ਕਿ ਦੁਸ਼ਹਿਰੇ ਵਾਲੇ ਦਿਨ ਮੱਥਾ ਟੇਕਣ ਤੋਂ ਬਾਅਦ ਉਸਦੇ ਕੁਝ ਪਰਿਵਾਰਕ ਮੈਂਬਰ ਘਰ ਤੋਂ ਬਾਹਰ ਸਨ ਅਤੇ ਉਹਨਾਂ ਦਾ ਬੇਟਾ ਦੁਕਾਨ ਗਿਆ ਹੋਇਆ ਸੀ ਅਤੇ ਉਹ ਘਰ ਦੇ ਵਿੱਚ ਦੁਪਹਿਰ ਦੇ ਸਮੇਂ ਆਪਣੇ ਕਮਰੇ ਦੇ ਵਿੱਚ ਸੋ ਰਹੀ ਸੀ ਅਤੇ ਸਵੇਰੇ ਕਰੀਬ 11:30 ਤੋਂ ਲੈ ਕੇ 12:30 ਵਜੇ ਤੱਕ ਚੋਰਾਂ ਦੇ ਵੱਲੋਂ ਉਹਨਾਂ ਦੇ ਘਰ ਦੇ ਵਿੱਚ ਚੋਰੀ ਕੀਤੀ ਗਈ, ਜਿਸ ਦੇ ਵਿੱਚ ਚੋਰਾਂ ਦੇ ਵੱਲੋਂ 50-60 ਤੋਲੇ ਸੋਨਾ ਚਾਂਦੀ ਅਤੇ ਕਰੀਬ 50,000 ਦੀ ਜੋ ਨਕਦੀ ਹੈ ਉਹ ਚੋਰੀ ਕਰਕੇ ਚੋਰ ਫਰਾਰ ਹੋ ਗਏ। ਉੱਥੇ ਪੂਨਮ ਜਿੰਦਲ ਨੇ ਦੱਸਿਆ ਕਿ ਉਸਦਾ ਪਤੀ ਕਿਰਾਣੇ ਵਾਲੀ ਦੁਕਾਨ ਚਲਾਉਂਦਾ ਹੈ ਤੇ ਇਸ ਦੇ ਨਾਲ ਹੀ ਉਹਨਾਂ ਦੇ ਘਰ ਦਾ ਗੁਜ਼ਾਰਾ ਹੁੰਦਾ ਹੈ। ਚੋਰਾਂ ਦੇ ਵੱਲੋਂ ਜੋ ਗਹਿਣੇ ਅਤੇ ਨਕਦੀ ਚੋਰੀ ਕੀਤੀ ਗਈ ਹੈ, ਉਹਨਾਂ ਦੇ ਕੋਲ ਇਕੱਠੀ ਕੀਤੀ ਗਈ ਉਹ ਇਕਲੌਤੀ ਸੰਪਤੀ ਸੀ, ਜਿਸ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾ ਲਿਆ ਗਿਆ। ਇਸ ਘਟਨਾ ਤੋਂ ਬਾਅਦ ਸ਼ਹਿਰ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਹੈ। ਇਸ ਦੇ ਨਾਲ ਹੀ ਪਰਿਵਾਰਿਕ ਮੈਂਬਰਾਂ ਦਾ ਅਤੇ ਡੀਐਸਪੀ ਦਾ ਕੀ ਕੁਝ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਮੇਰਾ ਨਾਮ ਹਰਿੰਦਰ ਕੁਮਾਰ ਆ। ਬੱਸ ਸਟੈਂਡ ਦੇ ਸਾਹਮਣੇ ਮੇਰੀ ਸ਼ੋਪ ਆ। ਹੀਰੇ ਹੀਰੇ ਦੇ ਨਾਂ ਨਾਲ ਮੈਨੂੰ ਜਾਣਦੇ ਆ ਸਾਰੇ। ਅਤੇ ਅਸੀਂ ਸ਼ੋਪ 'ਤੇ ਸੀਗੇ, ਮੱਥਾ ਟੇਕ ਕੇ ਸ਼ੋਪ 'ਤੇ ਚਲੇ ਗਏ ਸੀਗੇ ਅਤੇ ਘਰ ਕੋਈ ਹੈ ਨਹੀਂ ਸੀਗਾ। ਸਾਨੂੰ ਮੰਨ ਲਓ ਛੋਟੇ ਬ੍ਰਦਰ ਦੀ ਮਿਸਿਸ ਸੀ ਘਰੇ, ਉਹਨਾਂ ਦਾ ਟੈਲੀਫੋਨ ਆਇਆ ਵੀ ਘਰੇ ਕੋਈ ਬੰਦਾ ਆ ਗਿਆ, ਅਤੇ ਉਹ ਸਾਰਾ ਮਤਲਬ ਕਿ ਹੋਚ ਪੋਚ ਕਰਕੇ ਸਾਰਾ ਕੁਛ ਖੰਡਿਆ ਕੇ, ਲੋਕ ਤੋੜ ਕੇ ਅਲਮਾਰੀਆਂ ਦੇ ਵੀ ਉਹ ਸੋਨਾ ਸੱਪਾ ਸਾਰਾ ਕੁਛ ਲੈ ਗਿਆ ਅਤੇ ਕੈਸ਼ ਸੀਗਾ ਕੁਛ, ਉਹ ਵੀ ਲੈ ਗਿਆ।
ਕਿੰਨਾ ਕੁ ਨੁਕਸਾਨ ਹੈਗਾ, ਚੋਰੀ ਕਿੰਨੀ ਕੁ ਹੈਗੀ, ਕੀ ਕੁਛ ਲੈ ਕੇ ਗਏ ਆ?
ਤਕਰੀਬਨ 50-60 ਤੋਲੇ ਸੋਨਾ ਗਾ ਜੀ ਅਤੇ 40-50 ਹਜ਼ਾਰ ਰੁਪਇਆ ਕੈਸ਼।
ਸਰ, ਘਰੇ ਕੋਈ ਹੈ ਨਹੀਂ ਸੀ ਜਦੋਂ ਚੋਰੀ ਹੋਈ ਹੈ?
ਘਰੇ ਛੋਟੇ ਬ੍ਰਦਰ ਦੀ ਮਿਸਿਸ ਸੀ ਜੀ, ਉਹ ਮੱਥਾ ਟੇਕ ਕੇ ਮੂਹਰਲੇ ਕਮਰੇ ਦੇ ਵਿੱਚ ਬੈਠ ਗਏ। ਬੈਠੇ ਬੈਠੇ ਉਹਨਾਂ ਦੀ ਅੱਖ ਲੱਗ ਗਈ, ਸੌਂ ਗਏ। ਉਹਨਾਂ ਦਾ ਛੋਟਾ ਬੇਟਾ ਸੀਗਾ ਜਿਹੜਾ, ਉਹ ਮੂਹਰੇ ਬਾਰ ਨੂੰ ਲੋਕ ਲਾ ਕੇ, ਕੁੰਡੀ ਲਾ ਕੇ ਨੀਚੇ ਖੇਡਣ ਉਤਰ ਗਿਆ। ਉਹ ਆਪਦਾ ਗਲੀ 'ਚ ਖੇਡਣ ਲੱਗ ਗਿਆ। ਕੋਈ ਪਿੱਛੋਂ ਆਇਆ, ਇਹ ਨਹੀਂ ਪਤਾ ਇੱਕ ਜਣੇ ਸੀ, ਦੋ ਅਣਪਛਾਤੇ ਬੰਦੇ ਸੀ ਕੋਈ। ਉਹਨਾਂ ਨੇ ਲੋਕ ਖੋਲ੍ਹਿਆ, ਅੰਦਰ ਪਿਛਲੇ ਕਮਰੇ ਦੇ ਵਿੱਚ ਗਏ, ਆਪਦਾ ਜੋ ਵੀ ਹੈ ਅਲਮਾਰੀਆਂ ਦੇ ਲੋਕ ਖੋਲ੍ਹੇ, ਤੋੜ ਕੇ ਜੋ ਸਾਰਾ ਕੁਛ ਲੈ ਗਏ।
ਤੁਹਾਡੇ ਸਾਹਮਣੇ ਆਈ ਕੋਈ?
ਹਜੇ ਤੱਕ ਤਾਂ ਕੋਈ ਆਈ ਨਹੀਂ, ਕੈਮਰੇ ਚੈੱਕ ਕਰ ਰਹੇ ਆ ਨੀਚੇ।
ਇਹ ਜਿਹੜਾ ਸੋਨਾ ਸੀਗਾ, ਕਿਹਦਾ ਕਿਹਦਾ ਸੀਗਾ ਸੋਨਾ ਇਹ?
ਇਹ ਮੇਰੀ ਮਦਰ ਦਾ ਸੀਗਾ ਜੀ ਅਤੇ ਛੋਟੇ ਬ੍ਰਦਰ ਦੀ ਮਿਸੀ ਦਾ ਸੀਗਾ। ਪੁਰਾਣਾ ਸਿਉਣਾ ਸੀਗਾ ਘਰੇ ਜੋ ਵੀ ਹੈ।
ਮੇਰਾ ਨਾਮ ਪੂਨਮ ਹੈ। ਅਸੀਂ ਸੁਬਾਹ ਦੁਸਹਿਰੇ ਦਾ 9:30 ਵਜੇ ਮੱਥਾ ਟੇਕਿਆ। ਉਸ ਤੋਂ ਬਾਅਦ ਅਸੀਂ 10 ਵਜੇ ਮੇਰੇ ਮਦਰ ਇਨ ਲੋ ਉੱਧਰ ਬੜੇ ਭਈਆ ਕੇ ਚਲੇ ਗਏ। ਉਸ ਤੋਂ ਬਾਅਦ ਅਸੀਂ, ਮੈਂ ਔਰ ਮੇਰਾ ਬੇਟਾ ਖਾਣਾ ਖਾ ਕੇ ਅਸੀਂ 11 ਵਜੇ ਅੰਦਰ ਸੌਣ ਲਈ ਚਲੇ ਗਏ। 11 ਤੋਂ 12 ਦੇ ਵਿੱਚ ਮੇਰਾ ਬੇਟਾ ਫੋਨ ਦੇਖ ਰਿਹਾ ਸੀ। ਉਸ ਤੋਂ ਬਾਅਦ ਮੈਂ ਸੋ ਗਈ ਸੀ। ਇਹ ਮੈਨੂੰ ਕਹਿੰਦਾ, ਮੰਮਾ ਮੈਨੂੰ ਪੈਸੇ ਦੇ ਦਿਓ। ਮੈਨੇ ਕਿਹਾ, ਬੇਟੇ ਤੁਸੀਂ ਅਲਮਾਰੀ 'ਚੋਂ ਪੈਸੇ ਲੈ ਲਓ। ਇਹਨੇ ਪੈਸੇ ਲੈ ਲਏ। ਕਹਿੰਦਾ, ਮੰਮਾ ਮੁਝੇ 100 ਰੁਪੀਸ ਚਾਹੀਏ। ਮੈਨੇ ਇਹਨੂੰ ਕਿਹਾ, ਨਹੀਂ ਬੇਟੇ, ਮੈਨੂੰ ਚੇਂਜ ਕਰਕੇ ਦੇ ਜਾਓ। ਬਹਿਸਬਾਜ਼ੀ, ਬੇਟਾ ਮੇਰੇ ਨਾਲ ਬਸ ਜਿੱਦ ਜਿਹੀ ਕਰਨ ਲੱਗ ਗਿਆ। ਉਸ ਤੋਂ ਬਾਅਦ ਮੈਨੇ ਇਹਨੂੰ ਕਿਹਾ, ਬੇਟੇ ਤੂੰ ਕੁੰਡੀ ਲਗਾ ਕੇ ਬਾਹਰੋਂ ਚਲਾ ਜਾਈਂ। ਇਹ ਕੁੰਡੀ ਲਗਾ ਕੇ ਚਲਾ ਗਿਆ ਤਾਂ 12 ਵਜੇ ਸੀ ਉਸ ਟਾਈਮ। ਉਸ ਤੋਂ ਬਾਅਦ ਫਿਰ ਮੈਂ ਜਦੋਂ 12:25 'ਤੇ ਮੈਂ ਜਦੋਂ ਉੱਠੀ, ਮੈਂ ਆਪਣੇ ਕਮਰੇ ਦੇ ਵਿੱਚੋਂ ਕੱਪੜੇ ਇਕੱਠੇ ਕਰਕੇ ਜਦੋਂ ਮੈਂ ਬਾਹਰ ਨੂੰ ਆਈ ਤਾਂ ਗਲੀ ਦਾ ਦਰਵਾਜ਼ਾ ਖੁੱਲ੍ਹਾ ਪਿਆ ਸੀਗਾ ਅਤੇ ਪਿਛਲਾ ਕਮਰਾ ਖੁੱਲ੍ਹਾ ਪਿਆ ਸੀ, ਸਾਰੇ ਕੱਪੜੇ ਸਿੱਟੇ ਪਏ ਸੀ, ਅਲਮਾਰੀਆਂ ਬਿਲਕੁਲ ਫਰੋਲ ਕੇ ਸਾਰਾ ਗਹਿਣਾ ਪੱਤਾ ਜੋ ਵੀ ਸੀ ਸਾਡਾ ਕੈਸ਼ ਸਾਰਾ ਕੁਛ ਬਾਹਰੋਂ ਸਿੱਟ ਕੇ ਬਾਹਰ ਕੱਢਿਆ ਹੋਇਆ ਸੀ। ਜਿਹੜਾ ਅਸੀਂ ਦੁਸਹਿਰੇ ਦਾ ਮੱਥਾ ਟੇਕਿਆ ਸੀਗਾ, ਉਹਦੇ ਵਿੱਚੋਂ ਇੱਕ ਸੇਬ ਉੱਥੇ ਗਿਰਿਆ ਪਿਆ ਸੀਗਾ।
ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ ਚੋਰੀ ਹੋਈ ਹੈਗੀ, ਕੀ ਕੁਛ ਹੋਇਆ?
ਸਰ, ਸਾਡਾ 40 ਤੋਲੇ ਸੋਨਾ ਸੀਗਾ, ਕੈਸ਼ ਸੀਗਾ ਅਤੇ 20 ਕੁ ਤੋਲੇ ਮੇਰੀ ਸੱਸ ਦਾ ਸੋਨਾ ਸੀਗਾ, ਉਹਨਾਂ ਦਾ ਕੈਸ਼ ਸੀਗਾ।
ਕੋਈ ਫੁਟੇਜ ਵਗੈਰਾ ਆਈ ਸਾਹਮਣੇ ਤੱਕ?
ਨਹੀਂ ਜੀ, ਹਜੇ ਤੱਕ ਕੁਛ ਪਤਾ ਨਹੀਂ ਚੱਲਿਆ ਸੀ।
ਕੋਈ ਪਤਾ ਲੱਗਿਆ ਵੀ ਕਿਵੇਂ ਹੋਈ ਇਹ ਘਟਨਾਕ੍ਰਮ, ਚੋਰੀ ਕਿਵੇਂ?
ਸਰ ਨਹੀਂ, ਪਤਾ ਨਹੀਂ ਹੈ, ਅੱਧੇ ਘੰਟੇ ਦੇ ਵਿੱਚ ਹੀ ਕੁਛ ਹੋ ਗਿਆ ਸੀ। ਆਏ ਲੋਕ ਗਲੀ ਦੇ ਆਏਂ ਕਹਿ ਰਹੇ ਨੇਗੇ ਵੀ ਗਲੀ 'ਚ ਇੱਕ ਭਾਈ ਫਿਰਦਾ ਸੀਗਾ, ਪਿੰਕ ਕਲਰ ਦੀ ਸ਼ਰਟ ਪਾਈ ਵੀ ਸੀ, ਕਾਲੀ ਪੈਂਟ ਸੀ ਅਤੇ ਮੂੰਹ 'ਤੇ ਮਾਸਕ ਬੰਨਿਆ ਹੋਇਆ ਸੀ। ਜਾਂ ਤਾਂ ਉਹਨੇ ਸੁਣ ਲਿਆ ਹੋਊਗਾ। ਬਸ ਬੇਟਾ ਜਦੋਂ ਗਿਆ ਦਰਵਾਜ਼ਾ ਕੁੰਡੀ ਲਾ ਕੇ, ਉਹ ਉਹਨੇ ਪੈਰੀ ਪਿੱਛੋਂ ਹੋ ਗਿਆ। ਮੈਨੇ ਫਿਰ ਆਪਣੇ ਘਰਦਿਆਂ ਨੂੰ ਫੋਨ ਕਰ ਦਿੱਤਾ।
ਮੰਗ ਕੀ ਚਾਹੁੰਦੇ ਜੀ ਹੁਣ ਪ੍ਰਸ਼ਾਸਨ?
ਹਾਂਜੀ,
ਮੰਗ ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ ਜੀ ਹੁਣ?
ਅਸੀਂ ਇਹ ਚਾਹੁੰਦੇ ਵੀ ਸਾਨੂੰ ਸਾਡਾ ਸਾਰਾ ਕੁਛ ਮਿਲ ਜਾਵੇ, ਸਾਡਾ ਸਾਰਾ ਸੋਨਾ ਮਿਲ ਜਾਵੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸ਼ਾਲੂ ਹੈ। ਹਾਂਜੀ, ਅਸੀਂ ਇੱਧਰ ਗੀਤਾ ਭਵਨ ਕੋਲੇ ਮੇਰੇ ਦੇਵਰ ਦੀ ਰਿਹਾਇਸ਼ ਹੈ, ਉੱਧਰ ਮੰਮੀ ਜੀ ਉੱਧਰ ਹੀ ਰਹਿੰਦੇ ਆ। ਮਤਲਬ ਅੱਜ ਦੁਸ਼ਹਿਰੇ ਵਾਲੇ ਦਿਨ ਮੱਥਾ ਟੇਕਣ ਤੋਂ ਬਾਅਦ ਉੱਧਰ ਸਾਡੇ ਵੱਲ ਚਲੇ ਗਏ ਸੀਗੇ। ਛੋਟੀ ਮੇਰੀ ਦੇਵਰਾਣੀ ਘਰੇ ਸੀਗੀ, ਪਰ ਜਦੋਂ 2 ਕੁ ਘੰਟਿਆਂ ਬਾਅਦ ਮਤਲਬ ਉੱਧਰ ਫੋਨ ਆਇਆ ਵੀ ਸਾਰਾ ਕੁਛ, ਸਾਰੇ ਗੇਟ ਖੁੱਲ੍ਹੇ ਪਏ ਹੈ, ਪਿਛਲੇ ਅਲਮਾਰੀਆਂ ਫਰੋਲੀਆਂ ਵੀ ਹੈ, ਵੀ ਅਲਮਾਰੀਆਂ 'ਚ ਕੁਛ ਵੀ ਨਹੀਂ ਹੈਗਾ ਗਾ, ਵੀ ਤੁਸੀਂ ਜਲਦੀ ਆ ਜਾਓ। ਜਦੋਂ ਅਸੀਂ ਇੱਧਰ ਆ ਕੇ ਦੇਖਿਆ ਤਾਂ ਮਤਲਬ ਮੇਰੀ ਦੇਵਰਾਣੀ ਦਾ 40 ਤੋਲੇ ਸੋਨਾ, ਮੰਮੀ ਦਾ, ਮੇਰੇ ਮਦਰ ਇਨ ਲੋ ਦਾ 20 ਤੋਲੇ ਸੋਨਾ ਔਰ ਸਾਰਾ ਕੈਸ਼, ਕੁਛ ਵੀ ਨਹੀਂ ਸੀਗਾ ਅਲਮਾਰੀਆਂ 'ਚ।
ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ ਚੋਰੀ ਹੋਈ ਹੈ, ਕਿੰਨੇ ਲੱਖ ਦੀ ਹੋਈ ਹੈ?
ਮਤਲਬ ਅਗਰ ਆਪਾਂ ਗਹਿਣੇ ਔਰ ਕੈਸ਼ ਦੀ ਗੱਲ ਕਰੀਏ ਤਾਂ ਗਹਿਣਾ 70-80 ਲੱਖ ਦਾ ਤਾਂ ਗਹਿਣਾ ਹੀ ਸੀਗਾ, ਬਾਕੀ ਕੈਸ਼ ਸੀਗਾ।
ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ, ਅਸੀਂ ਤਾਂ ਪਹਿਲਾਂ ਹੀ ਮਤਲਬ ਥੋੜ੍ਹਾ ਜਿਹਾ ਡਿਪਰੈਸ਼ਨ 'ਚ ਚੱਲ ਰਹੇ ਹਾਂ, ਪਰ ਇਹ ਚੋਰੀ ਨੇ ਤਾਂ ਸਾਨੂੰ ਜਮਾਂ ਹੀ ਉਹ ਕਰਕੇ ਰੱਖਤਾ ਹੋਇਆ ਵਾ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਸਾਡਾ ਸਾਰਾ ਕੁਝ ਵਾਪਸ ਦਿਵਾਇਆ ਜਾਵੇ।
police ਵੱਲੋਂ ਪੁਲਿਸ ਪ੍ਰਸ਼ਾਸਨ ਪਹੁੰਚਿਆ ਕੋਈ ਜੀ?
ਪਤਾ ਲੱਗ
ਹਾਂਜੀ, ਆਏ ਸੀਗੇ, ਪੁਲਿਸ ਟੀਮ ਆਈ ਸੀਗੀ, ਉਹਨਾਂ ਨੇ ਆਪਣਾ ਜੋ ਵੀ ਸੀਗਾ ਕਾਰਵਾਈ ਕੀਤੀ ਹੈ, ਪਰ ਜਦੋਂ ਕੋਈ ਰਿਜ਼ਲਟ ਮਿਲੂਗਾ ਤਾਂ ਹੀ। ਹਜੇ ਤਾਂ
ਇਹ ਪਤਾ ਲੱਗਿਆ ਕੋਈ ਵਿਅਕਤੀ ਦਾ ਜਿਹੜਾ ਚੋਰ ਸੀਗਾ?
ਸਾਨੂੰ ਮਤਲਬ ਛੋਟਾ ਬੱਚਾ ਕੋਈ ਕਹਿ ਰਿਹਾ ਸੀ ਵੀ ਗਲੀ 'ਚ ਐਂ ਕੋਈ ਮਾਸਕ ਪਹਿਨ ਕੇ ਘੁੰਮ ਰਿਹਾ ਸੀਗਾ, ਪਰ ਮਤਲਬ ਸ਼ੋਰਿਟੀ ਨਹੀਂ ਹੈ ਵੀ ਉਹੀ ਪਰਸਨ ਸੀ ਜਾਂ ਕੋਈ ਹੋਰ ਸੀਗਾ ਵੀ।
ਕਿਹੋ ਕਿਹੋ ਜਿਹਾ ਕੱਪੜੇ ਲੀੜੇ ਉਹਦੇ ਪਾਏ ਹੋਏ ਸੀ, ਕੀ ਕੁਝ ਸੀਗਾ ਉਹ?
ਬੱਚੇ ਦੇ ਕਹਿਣ ਦੇ ਅਕੋਰਡਿੰਗ ਉਹਦੇ ਪਿੰਕ ਕਲਰ ਦੀ ਸ਼ਰਟ ਪਾਈ ਵੀ ਸੀਗੀ, ਬਲੈਕ ਪੈਂਟ ਪਾਈ ਵੀ ਸੀ, ਮੂੰਹ 'ਤੇ ਮਾਸਕ ਸੀਗਾ ਲਿੱਤਾ ਹੋਇਆ, ਪਰ ਐਕਚੁਅਲ 'ਚ ਸਾਨੂੰ ਪਤਾ ਨਹੀਂ ਹੈ ਵੀ ਕੌਣ ਕਿਹਨੇ ਕੀਤਾ ਹੈ ਸਾਰਾ ਕੁਛ।
ਇਹ ਥੋੜਾ ਟਾਈਮ ਪਹਿਲਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਅੱਧਾ ਘੰਟਾ ਪਹਿਲਾਂ, ਕਿ ਗੀਤਾ ਭਵਨ ਦੇ ਕੋਲੇ ਇੱਕ ਪਰਿਵਾਰ ਦੇ ਘਰੇ ਚੋਰੀ ਦੀ ਘਟਨਾ ਵਾਪਰੀ ਹੈ। ਉਹਦੇ ਵਿੱਚ ਇੱਕ ਲੇਡੀ ਜਿਨ੍ਹਾਂ ਦਾ ਨਾਮ ਪੂਨਮ ਹੈ, ਉਹ ਘਰੇ ਹੀ ਹਾਜ਼ਰ ਸੀਗੇ। ਉਹਨਾਂ ਨੇ ਦੱਸਿਆ ਕਿ ਉਹ ਘਰੇ ਆਪਣਾ ਨੀਚੇ ਕਿਤੇ ਸੌ ਰਹੇ ਸੀਗੇ ਤੇ ਉੱਤੇ ਫਲੋਰ ਤੋਂ ਕਿਸੇ ਅਣਪਛਾਤੇ ਵਿਅਕਤੀ ਨੇ ਉਹਨਾਂ ਦੇ ਘਰੇ ਜਿਹੜਾ ਸੋਨੇ ਦੀ ਚੋਰੀ ਕੀਤੀ ਹੈ। ਤੁਰੰਤ ਅਸੀਂ ਮੌਕੇ ਤੇ ਸਾਡੀਆਂ ਜਿਹੜੀਆਂ ਪੁਲਿਸ ਟੀਮਾਂ ਭੇਜ ਦਿੱਤੀਆਂ ਗਈਆਂ ਨੇ ਥਾਣਾ ਸਿਟੀ ਤੋਂ ਵੀ, ਤੇ ਸੀਸੀਟੀਵੀ ਕੈਮਰਾ ਚੈੱਕ ਕਰਨ ਲਈ ਵੀ ਟੀਮ ਜਿਹੜੀ ਭੇਜ ਦਿੱਤੀ ਗਈ ਹੈ। ਸੀਆਈਏ ਦੀ ਟੀਮ ਵੀ ਉੱਥੇ ਪਹੁੰਚ ਗਈ ਹੈ। ਇਸ ਦੇ ਨਾਲ ਨਾਲ ਫਿੰਗਰਪ੍ਰਿੰਟ ਦੇ ਐਕਸਪਰਟ ਤੇ ਜਿਹੜਾ ਫੋਰੈਂਸਿਕ ਸਾਇੰਸ ਵਾਲੇ ਜਿਹੜੇ ਐਕਸਪਰਟ ਨੇ, ਉਹ ਵੀ ਉੱਥੇ ਮੌਕੇ ਤੇ ਪਹੁੰਚ ਗਏ ਨੇ। ਤਫਤੀਸ਼ ਅਸੀਂ ਸਟਾਰਟ ਕਰ ਦਿੱਤੀ ਹੈ ਤੇ ਜਲਦੀ ਅਸੀਂ ਉਹਨਾਂ ਦਾ ਬਿਆਨ ਲੈ ਕੇ ਪਰਚਾ ਦਰਜ ਕਰ ਰਹੇ ਹਾਂ ਤੇ ਜਲਦੀ ਇਹਨੂੰ ਟਰੇਸ ਕਰ ਲਿਆ ਜਾਏਗਾ। ਫੋਟੋ ਨੂੰ ਐਗਜ਼ਾਮਿਨ ਕਰ ਰਹੇ ਹਾਂ, ਬਾਕੀ ਜੋ ਕੁਝ ਪਰਿਵਾਰ ਨੇ ਦੱਸਿਆ ਉਹਨੂੰ ਵੀ ਅਸੀਂ ਅਕਾਊਂਟ ਫੋਰ ਕਰਕੇ ਤੇ ਫਰਦਰ ਜਿਹੜਾ ਉਹਨੂੰ ਟਰੇਸ ਕਰਾਂਗੇ।